ਕਾਮ ਕ੍ਰੋਧ ਮਦ ਲੋਭ ਮੋਹ ਕੂ, ਮਾਰ ਕਰੇ ਜਮ ਜੇਰੇ, ਰਘੁਵਰ ਕਦ ਆਵੋਗੇ ਮੇਰੇ। ਕਾਮ ਦੇ ਨਾਲ ਕ੍ਰੋਧ ਵੀ ਹੈ, ਜੋ ਸਾਡਾ ਦੁਸ਼ਮਣ ਹੈ। ਅਸੀਂ ਨਹੀਂ ਸਮਝ ਪਾ ਰਹੇ, ਕ੍ਰੋਧ ਵੀ ਸਾਨੂੰ ਨਸ਼ਟ ਕਰ ਰਿਹਾ ਹੈ, ਲੋਭ ਵੀ ਨਸ਼ਟ ਕਰ ਰਿਹਾ, ਨਸ਼ਟ ਕਰ ਰਿਹਾ ਹੈ, ਔਰ ਅਹੰਕਾਰ ਦਾ ਤਾਂ ਠਿਕਾਣਾ ਹੀ ਨਹੀਂ। ਇੱਕ ਜੇਕਰ ਕ੍ਰੋਧ ਦੁਸ਼ਮਣ ਸਾਡੇ ਨਾਲ ਹੈ, ਇੱਕ ਜੇ ਕਾਮ ਸਾਡੇ ਨਾਲ ਹੈ, ਇੱਕ ਕਾਮ ਦੀ ਇੱਛਾ ਜਿਹੜੀ ਹੈ, ਸੀਤਾ ਮਾਤਾ ਨੇ ਥੋੜੀ ਇੱਛਾ ਕੀਤੀ, ਕਾਮਨਾ ਕੀਤੀ ਕਿ ਸਵਰਨ ਮ੍ਰਿਗ ਦੀ, ਕਿੰਨਾ ਬੜਾ ਦੁੱਖ ਕਿ ਆਪਣੇ ਪਤੀ ਤੋਂ ਉਹਨਾਂ ਨੂੰ ਦੂਰ ਹੋਣਾ ਪਿਆ, ਔਰ ਉਹ ਦੁੱਖ ਕਸ਼ਟ ਕਿੰਨਾ ਬੜਾ ਹੋ ਗਿਆ। ਲੇਕਿਨ ਇਹਦੇ ਪਿੱਛੇ ਵੀ ਰਾਜ ਸੀ। ਭਗਵਾਨ ਨੇ ਮਾਇਆ ਦੇ ਉਸ ਜਾਲ ਨੂੰ ਫੈਲਾ ਕਰਕੇ ਰਾਵਣ ਨੂੰ ਵੀ ਰਾਸਤੇ ਤੇ ਲਿਆਣਾ ਸੀ, ਕਿਉਂਕਿ ਦੁਸ਼ਟਾਂ ਦਾ ਸੰਘਾਰ ਕਰਨਾ ਸੀ। ਪਰਿਤਰਾਣਾਇ ਸਾਧੂਨਾਮ ਵਿਨਾਸ਼ਾਇ ਚ ਦੁਸ਼ਕ੍ਰਿਤਾਮ ਧਰਮ ਸੰਸਥਾਪਨਾਰਥਾਇ ਸੰਭਵਾਮੀ ਯੁਗੇ ਯੁਗੇ। ਯੁਗ ਯੁਗ ਦੇ ਅੰਤਰਾਲ ਨਾਲ ਇਹ ਇਤਿਹਾਸ ਦੱਸਦਾ ਹੈ ਕਿ ਜਦੋਂ ਬਹੁਤ ਬੜਾ ਪਾਪ ਵੱਧ ਜਾਂਦਾ ਹੈ, ਤਾਂ ਫਿਰ ਧਰਮ ਦੀ ਸਥਾਪਨਾ ਕਰਨ ਵਾਸਤੇ ਔਰ ਭਗਤਾਂ ਨੂੰ, ਸੰਤਾਂ ਦੀ ਰੱਖਿਆ ਕਰਨ ਵਾਸਤੇ, ਸੁੱਖ ਦੇਣ ਵਾਸਤੇ ਪਰਮਪਿਤਾ ਪਰਮੇਸ਼ਰ ਉਹ ਨਰ ਰੂਪ ਇਸ ਧਰਤੀ ਤੇ ਅਵਤਰਿਤ ਹੁੰਦੇ ਹੈ। ਇਸ ਕਰਕੇ ਸੀਤਾ ਨੇ ਥੋੜੀ ਸੀ ਇੱਛਾ ਕੀਤੀ, ਲੇਕਿਨ ਉਹ ਇੱਛਾ ਦੇ ਨਾਲ ਨਾਲ ਸਤਿਗੁਰੂ ਮਹਾਰਾਜ ਬੰਦੀ ਛੋੜ ਹੋਰ ਸਪਸ਼ਟ ਕਰ ਰਹੇ ਨੇ ਕਿ ਸਾਡੇ ਮਨ ਦੇ ਵਿੱਚ ਕ੍ਰੋਧ ਔਰ ਲੋਭ, ਮੋਹ, ਹੰਕਾਰ ਵੀ ਹੈ। ਇਹ ਵੀ ਸਾਡੇ ਦੁਸ਼ਮਣ ਸਾਡੇ ਨਾਲ ਜੁੜੇ ਹੋਏ ਹੈ। ਇੱਕ ਜਨਮ ਦੇ ਨਹੀਂ, ਬਹੁਤ ਜਨਮਾਂ ਦਾ ਸਾਡਾ ਇਹ ਪਿੱਛਾ ਕਰ ਰਹੇ। ਲੇਕਿਨ ਬੰਦੀ ਛੋੜ ਸਾਹਿਬ ਜੀ ਸਾਫ਼ ਕਹਿ ਰਹੇ ਨੇ ਕਿ ਸੀਤਾ ਦੀ ਮਨ ਦੀ ਗੱਲ ਨੂੰ ਸਪਸ਼ਟ ਕਰ ਰਹੇ ਹੈ ਕਿ ਸੀਤਾ ਇਹ ਵੀ ਕਹਿ ਰਹੀ ਹੈ, ਜਿੱਥੇ ਮੈਂ ਕਾਮਨਾ ਕੀਤੀ ਉਸ ਨੂੰ ਵੀ ਨਸ਼ਟ ਕਰੋ, ਔਰ ਜੇਕਰ ਮੇਰੇ ਮਨ 'ਚ ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਉਸ ਨੂੰ ਵੀ ਨਸ਼ਟ ਕਰੋ। ਕਾਮ ਕ੍ਰੋਧ ਮਦ ਲੋਭ ਮੋਹ ਕੂ, ਮਾਰ ਕਰੇ ਜਮ ਜੇਰੇ, ਮਾਰ ਕਰੇ ਜਮ ਜੇਰੇ। ਭਾਵ ਅਰਥ ਨੂੰ ਨਸ਼ਟ ਕਰ ਦਿਓ। ਪ੍ਰਭੂ, ਤੁਸੀਂ ਬੜੇ ਦਿਆਲੂ ਹੋ, ਸਮਰੱਥ ਹੋ, ਤੁਹਾਡੇ ਜੈਸਾ ਦਿਆਲੂ ਕੌਣ ਹੋ ਸਕਦਾ ਹੈ? ਸਮਰਥਵਾਨ ਹੋ। ਔਰ ਜਦੋਂ ਤੁਸੀਂ ਕਿਰਪਾ ਕਰੋਗੇ, ਤਦੇ ਹੀ ਮੇਰੇ ਮਨ ਦੇ ਦੁਸ਼ਮਣ ਜਾਣਗੇ। ਅਸੀਂ ਕਾਮ ਇੱਛਾਵਾਂ ਨੂੰ ਛੁਪਾ ਲੈਂਦੇ, ਅਸੀਂ ਕ੍ਰੋਧ ਨੂੰ ਦਬਾ ਵੀ ਲੈਂਦੇ, ਲੇਕਿਨ ਫਿਰ ਵੀ ਉਹ ਲਾਵੇ ਦੀ ਤਰ੍ਹਾਂ ਫੁੱਟ ਪੈਂਦਾ ਹੈ। ਅਸੀਂ ਲੋਭ ਨੂੰ ਛੁਪਾ ਵੀ ਲੈਂਦੇ, ਫਿਰ ਵੀ ਉਹ ਪ੍ਰਗਟ ਹੋ ਜਾਂਦਾ ਹੈ। ਅਸੀਂ ਮੋਹ ਨੂੰ ਦਬਾ ਲੈਂਦੇ, ਲੇਕਿਨ ਉਹ ਫਿਰ ਵੀ ਉਹ ਪ੍ਰਗਟ ਹੋ ਜਾਂਦਾ ਹੈ। ਔਰ ਹੰਕਾਰ ਨੂੰ ਅਸੀਂ ਰੱਖਦੇ ਅੰਦਰ, ਲੇਕਿਨ ਫਿਰ ਵੀ ਉਹ ਯਦਾ ਕਦਾ ਪ੍ਰਗਟ ਹੋ ਜਾਂਦਾ, ਯਦਾ ਕਦਾ ਉਹ ਫਿਰ ਬਾਹਰ ਆ ਜਾਂਦਾ ਹੈ।
ਇਹ ਜੋ ਅੰਦਰ ਸ਼ਤਰੂ ਹੈ, ਇਹ ਸਭ ਤੋਂ ਜ਼ਿਆਦਾ ਖਤਰਨਾਕ ਹੈ। ਬਾਹਰ ਦੇ ਸ਼ਤਰੂ ਇੰਨੇ ਖਤਰਨਾਕ ਨਹੀਂ ਜਿੰਨਾ ਕਿ ਸਾਡੇ ਮਨ ਦੇ ਸ਼ਤਰੂ ਹੈ। ਇਹਨਾਂ ਮਨ ਦੇ ਸ਼ਤਰੂਆਂ ਨੂੰ ਜੇਕਰ ਅਸੀਂ ਨਸ਼ਟ ਕਰਨਾ ਹੈ, ਤਾਂ ਫਿਰ ਸਾਨੂੰ ਆਪਣੇ ਆਪ ਨੂੰ ਦੇਖਣਾ ਪਏਗਾ ਕਿ ਸਾਡੇ ਅੰਦਰ ਕਿੰਨੀ ਕਾਮ ਇੱਛਾ ਹੈ, ਕਿੰਨਾ ਕ੍ਰੋਧ ਹੈ, ਕਿੰਨਾ ਲੋਭ ਹੈ, ਕਿੰਨਾ ਮੋਹ ਹੈ, ਕਿੰਨਾ ਹੰਕਾਰ ਹੈ। ਅਸੀਂ ਜੋ ਆਪਣੇ ਮਨ ਵਿੱਚ ਜੋ ਸਾਡੇ ਹੈ, ਅਸੀਂ ਜੋ ਜਾਣਦੇ ਹਾਂ, ਉਹ ਦੂਸਰਾ ਨਹੀਂ ਜਾਣ ਸਕਦਾ। ਇਸ ਕਰਕੇ ਬੰਦੀ ਛੋੜ ਸਾਹਿਬ ਜੀ ਇਸ ਪੰਕਤੀ ਦੇ ਨਾਲ ਨਾਲ ਫਿਰ ਅਗਲੀ ਲਾਈਨ ਫਿਰ ਕਹਿ ਰਹੇ ਨੇ, ਕਿਉਂਕਿ ਕੁਝ ਐਸੀਆਂ ਉਲਝਣਾਂ ਹੁੰਦੀਆਂ ਜਿਹੜੀ ਕਿ ਕੁਝ ਹਲਕੀਆਂ ਹੁੰਦੀਆਂ, ਲੇਕਿਨ ਸੀਤਾ ਦੀ ਮਨ ਦੀ ਵਿਅਥਾ ਨੂੰ ਸਪਸ਼ਟ ਕਰਨ ਵਾਸਤੇ ਬੰਦੀ ਛੋੜ ਸਾਹਿਬ ਜੀ ਨੇ ਅਗਲੀ ਲਾਈਨ ਬੜੀ ਹੀ ਸਾਫ਼ ਕਰ ਦਿੱਤੀ ਕਿ ਇਹ ਛੋਟੀ ਉਲਝਣ ਨਹੀਂ ਹੈ ਜਿਹੜੀ, ਇਹ ਬਹੁਤ ਵੱਡੀ ਉਲਝਣ ਹੈ। ਕਿ ਰਾਵਣ ਕੋਈ ਛੋਟਾ ਜਿਹਾ ਕੋਈ ਰਾਖਸ਼ ਸੀ, ਭਾਵੇਂ ਉਹ ਤਪਸਵੀ ਸੀ, ਉਹਨੇ ਤਪ ਕੀਤਾ ਸੀ, ਭਗਵਾਨ ਸ਼ਿਵ ਦਾ ਉਪਾਸਕ ਸੀ, ਲੇਕਿਨ ਜੋ ਉਸ ਦੀ ਬਿਰਤੀ ਸੀ ਜੋ ਉਹ ਨਿਕ੍ਰਿਸ਼ਟ ਹੋਣ ਦੇ ਕਾਰਨ ਔਰ ਸਭ ਤੋਂ ਵੱਡਾ ਜੋ ਕਿ ਇਹਨਾਂ ਸਾਰੇ ਸ਼ਤਰੂਆਂ ਦੇ ਵਿੱਚ ਅਹੰਕਾਰ ਸੀ, ਉਹ ਸਭ ਤੋਂ ਵੱਡਾ ਸੀ ਉਸ ਦਾ। ਉਸ ਅਹੰਕਾਰ ਦੇ ਕਾਰਨ ਬਾਬਾ ਗਰੀਬਦਾਸ ਜੀ ਸਾਫ਼ ਕਰ ਰਹੇ ਅਗਲੀ ਲਾਈਨ ਕਿ ਇਹ ਜਿਹੜੀ ਹੈ ਉਲਝਣ ਹੈ, ਇਹ ਛੋਟੀ ਨਹੀਂ ਹੈ, ਬਹੁਤ ਹੀ ਬੜੀ ਹੈ ਔਰ ਇਸ ਨੂੰ ਕੋਈ ਆਮ ਵਿਅਕਤੀ ਸੁਲਝਾ ਨਹੀਂ ਸਕਦਾ। ਇਸ ਉਲਝਣ, ਇਸ ਕਸ਼ਟ ਨੂੰ ਕੋਈ ਦੂਰ ਨਹੀਂ ਕਰ ਸਕਦਾ ਸਿਵਾ ਪ੍ਰਭੂ ਮੇਰੇ ਪ੍ਰੀਤਮ ਪਿਆਰੇ ਭਗਵਾਨ ਰਾਮ ਨੂੰ ਸੰਬੋਧਨ ਕਰਦੇ ਹੋਏ ਹਨੂਮਾਨ ਜੀ ਦੇ ਕੋਲ ਸੰਦੇਸ਼ ਦੇ ਰਹੀ ਹੈ ਕਿ ਇਸ ਉਲਝਣ ਨੂੰ ਤੁਸੀਂ ਹੀ ਸੁਲਝਾ ਸਕਦੇ ਹੋ, ਭਾਵ ਅਰਥ ਇਸ ਕਸ਼ਟ ਨੂੰ ਤੁਸੀਂ ਦੂਰ ਕਰ ਸਕਦੇ ਹੋ। ਬਾਬਾ ਗਰੀਬਦਾਸ ਜੀ ਨੇ ਮਨ ਦੀ ਵਿਅਥਾ ਨੂੰ ਇਸ ਤਰ੍ਹਾਂ ਲਾਈਨ ਚ ਅੱਗੇ ਜ਼ਾਹਰ ਕੀਤਾ ਹੈ, ਐਸੀ ਉਰਝੀ ਤੁਮ ਸੁਰਝਾਵੋ, ਐਸੀ ਉਲਝੀ, ਐਸੀ ਉਰਝੀ ਤੁਮ ਸੁਰਝਾਵੋ, ਨਿਰਗੁਣ ਨਾਮ ਨਵੇਰੇ, ਰਘੁਵਰ ਕਦ ਆਵੋਗੇ ਮੇਰੇ, ਕਦ ਆਵੋਗੇ ਮੇਰੇ ਰਘੁਵਰ, ਕਦ ਆਵੋਗੇ ਮੇਰੇ। ਰਘੁਵੰਸ਼ ਮਾਲਿਕ ਪ੍ਰਭੂ, ਤੁਸੀਂ ਕਦ ਆਓਗੇ? ਮੈਂ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹਾਂ। ਲੇਕਿਨ ਐਸੀ ਉਰਝੀ ਤੁਮ ਸੁਰਝਾਵੋ, ਇਹ ਬਹੁਤ ਕਠਿਨ ਹੈ, ਇਸ ਨੂੰ ਤੁਸੀਂ ਹੀ ਸੁਲਝਾ ਸਕਦੇ ਹੋ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ। ਰਾਵਣ ਨੂੰ ਸਮਝਾਣਾ, ਰਾਵਣ ਨੂੰ ਰਾਹੇ ਲਿਆਣਾ ਇੱਕ ਤੁਸੀਂ ਕਰ ਸਕਦੇ ਹੋ, ਹੋਰ ਕੋਈ ਨਹੀਂ ਕਰ ਸਕਦਾ। ਐਸੀ ਉਰਝੀ ਤੁਮ ਸੁਰਝਾਵੋ, ਨਿਰਗੁਣ ਨਾਮ ਨਵੇਰੇ। ਨਿਰਗੁਣ ਨਿਰਾਕਾਰ ਪਰਮਾਤਮਾ ਔਰ ਸਾਕਾਰ ਪਰਮਾਤਮਾ। ਉਹ ਨਿਰਗੁਣ ਨਿਰਾਕਾਰ ਦੇ ਦੂਸਰੇ ਰੂਪ ਵਿੱਚ, ਸਾਕਾਰ ਰੂਪ ਵਿੱਚ ਭਗਵਾਨ ਰਾਮ ਅਯੋਧਿਆ 'ਚ ਪ੍ਰਗਟ ਹੋਏ। ਔਰ ਤੁਸੀਂ ਸਰਗੁਣ ਸਰੂਪ ਵਿੱਚ ਆ ਕਰਕੇ ਤੁਸੀਂ ਹੀ ਇਸ ਨੂੰ ਸੁਲਝਾ ਸਕਦੇ ਹੋ, ਤੁਸੀਂ ਇਸ ਨੂੰ ਜਿਹੜਾ ਹੈ ਅਕਲ ਦੇ ਸਕਦੇ ਹੋ, ਤੁਸੀਂ ਐਸੇ ਜਿਹੜੇ ਹੈ ਪਾਪਾਚਾਰ ਬਿਰਤੀ ਦਾ ਨਾਸ਼ ਕਰ ਸਕਦੇ ਹੋ, ਔਰ ਦੁਨੀਆ 'ਚ ਉਸ ਨੂੰ ਕੋਈ ਕਰਨ ਵਾਲਾ ਹੈ ਨਹੀਂ। ਔਰ ਮੇਰੀ ਕੀ ਹਾਲਤ ਹੈ, ਉਸ ਹਾਲਤ ਦੇ ਬਾਰੇ ਫਿਰ ਬਾਬਾ ਗਰੀਬਦਾਸ ਜੀ ਸਾਫ਼ ਕਰ ਰਹੇ ਅਗਲੀ ਲਾਈਨ 'ਚ। ਯੋ ਦਮ ਤਾਰ ਆਧਾਰ ਤੁਮਾਰੇ। ਇਹ ਜੋ ਦਮ ਦਾ ਜੋ ਲੜੀ ਚੱਲ ਰਹੀ ਹੈ, ਸਵਾਸਾਂ ਦੀ ਲੜੀ ਚੱਲ ਰਹੀ ਹੈ ਮੇਰੀ, ਸੀਤਾ ਮਾਤਾ ਹਨੂਮਾਨ ਜੀ ਕੋਲ ਸੁਨੇਹਾ ਦੇ ਰਹੀ ਹੈ, ਮੇਰੇ ਸਵਾਸਾਂ ਦੀ ਜੋ ਲੜੀ ਚੱਲ ਰਹੀ ਹੈ, ਉਹਨਾਂ ਨੂੰ ਕਹਿਣਾ, ਇਹਨਾਂ ਦਾ ਜੋ ਆਧਾਰ ਹੈ, ਇਹਦੀ ਜੋ ਟੇਕ ਹੈ, ਇਸ ਦਾ ਆਸਰਾ ਜੋ ਹੈ, ਉਹ ਤੁਸੀਂ ਹੋ। ਸਿਵਾ ਤੁਹਾਡੇ ਆਸਰੇ ਨਾਲ ਮੈਂ ਜੀ ਰਹੀ ਹਾਂ। ਮੈਨੂੰ ਆਸ਼ਾ ਹੈ ਕਿ ਤੁਸੀਂ ਜ਼ਰੂਰ ਆਓਗੇ। ਮੈਨੂੰ ਆਸ਼ਾ ਹੈ ਕਿ ਤੁਸੀਂ ਦੁਸ਼ਟਾਂ ਦਾ ਸੰਘਾਰ ਜ਼ਰੂਰ ਕਰੋਗੇ ਔਰ ਮੈਨੂੰ ਆਸ਼ਾ ਹੈ ਕਿ ਤੁਸੀਂ ਜ਼ਰੂਰ ਮਿਲੋਗੇ। ਔਰ ਉਸੀ ਆਸ਼ਾ ਦੇ 'ਚ ਹੀ, ਉਸੀ ਆਧਾਰ ਤੇ ਹੀ ਮੈਂ ਜੀ ਰਹੀ ਹਾਂ। ਔਰ ਇੱਕ ਇੱਕ ਦਮ ਮੇਰਾ ਬਹੁਤ ਹੀ ਐਸੇ ਕਸ਼ਟ ਵਿੱਚ ਬਤੀਤ ਹੋ ਰਿਹਾ ਹੈ ਜਿਸ ਦਾ ਮੈਂ ਆਪਣੀ ਬਾਣੀ ਨਾਲ ਵਰਣਨ ਨਹੀਂ ਕਰ ਸਕਦੀ। ਯੋ ਦਮ ਤਾਰ ਆਧਾਰ ਤੁਮਾਰੇ, ਬੈਠੀ ਸੁਰਤ ਅਟੇਰੇ, ਰਘੁਵਰ ਕਦ ਆਵੋਗੇ ਮੇਰੇ, ਕਦ ਆਵੋਗੇ ਮੇਰੇ ਰਘੁਵਰ, ਕਦ ਆਵੋਗੇ ਮੇਰੇ। ਮੇਰੇ ਪ੍ਰਾਨਨਾਥ, ਮੈਂ ਐਸੇ ਜਿਵੇਂ ਕੋਈ ਸੁਰਤ ਨੂੰ, ਅਟੇਰੇ ਮੈਨੇ ਸੁਰਤ ਨੂੰ ਜਿਹੜਾ ਹੈ ਨਿਰੰਤਰ ਪਰਮਾਤਮਾ ਦੇ ਉਸ ਸਰੂਪ ਦੇ ਚ, ਤੁਹਾਡੇ ਸਰੂਪ ਦੇ ਚ ਮੈਂ ਵਿਲੀਨ ਕਰ ਚੁੱਕੀ ਹਾਂ, ਲਗਾ ਚੁੱਕੀ ਹਾਂ, ਲਪੇਟ ਚੁੱਕੀ ਹਾਂ ਉਹਦੇ 'ਚ, ਔਰ ਭਾਵ ਅਰਥ ਕਿ ਮੈਂ ਉਹਦੇ 'ਚ ਰਚ ਚੁੱਕੀ ਹਾਂ, ਔਰ ਮੇਰੀ ਸੁਰਤ ਸਿਵਾ ਹੋਰ ਤੇਰੇ ਤੇ ਹੋਰ ਕਿਸੇ ਵੀ ਨਹੀਂ ਜਾ ਰਹੀ। ਕਿਉਂਕਿ ਜਿੱਥੇ ਅਤਿਸ਼ੈ ਪ੍ਰੇਮ ਹੁੰਦਾ ਹੈ, ਉੱਥੇ ਇਹੀ ਹਾਲਤ ਹੁੰਦੀ ਹੈ। ਔਰ ਉਸ ਹਾਲਤ ਨੂੰ ਉਹ ਸਵਯੰ ਦੱਸ ਨਹੀਂ ਸਕਦਾ। ਜਿਸ ਤਨ ਲੱਗੇ, ਬੋਲੋ, ਸੋਈ ਤਨ ਜਾਣੇ। ਔਰ ਜਿਸ ਦੀ ਜੋ ਅੰਤਰਿਕ ਪ੍ਰੇਮ ਹੁੰਦਾ ਹੈ, ਉਸ ਪ੍ਰੇਮ ਨੂੰ ਉਹੀ ਜਾਣ ਸਕਦਾ ਹੈ ਜਿਸ ਨੂੰ ਜੋ ਪ੍ਰੇਮ ਜੋ ਹੈ ਉਸ ਦੇ ਅੰਦਰ ਵਹਿ ਰਿਹਾ ਹੈ। ਔਰ ਸੱਚਾ ਪ੍ਰੇਮ ਹੀ ਉਸ ਆਪਣੇ ਪ੍ਰੀਤਮ ਪਿਆਰੇ ਦੇ ਦਰਸ਼ਨ ਕਰ ਲੈਂਦਾ ਹੈ।
ਬੈਠੀ ਸੁਰਤ ਅਟੇਰ ਕਦ ਆਵੋਗੇ ਮੇਰੇ। 24 ਘੰਟੇ ਮੈਂ ਬੈਠੀ ਤੇਰਾ ਹੀ ਚਿੰਤਨ ਕਰ ਰਹੀ ਹਾਂ ਔਰ ਸਿਵਾ ਤੇਰੇ ਚਿੰਤਨ ਤੇ ਮੈਨੂੰ ਕੋਈ ਹੋਰ ਸੰਸਾਰ ਦਾ ਚਿੰਤਨ ਬਹੁਤ ਹੀ ਦੂਰ ਦੀ ਗੱਲ ਹੈ, ਕਦੇ ਆਂਦਾ ਹੀ ਨਹੀਂ। ਸਿਵਾ ਤੇਰੇ ਚਿੰਤਨ ਤੋਂ ਮੈਂ ਹੋਰ ਕੋਈ ਚਿੰਤਨ ਕਰਨਾ ਵੀ ਨਹੀਂ, ਨਾ ਹੀ ਮੈਂ ਕਰ ਸਕਦੀ ਹਾਂ ਔਰ ਹਰ ਵੇਲੇ ਤੇਰੇ ਵੱਲ ਹੀ ਮੇਰਾ ਧਿਆਨ ਹੈ। ਬਾਬਾ ਗਰੀਬਦਾਸ ਜੀ ਕਿੰਨਾ ਸੁੰਦਰ ਸੀਤਾ ਦੀ ਵਿਅਥਾ ਨੂੰ ਔਰ ਭਗਵਾਨ ਰਾਮ ਦੇ ਰਾਮਦੂਤ ਹਨੂਮਾਨ ਜੀ ਕੋਲ ਸੰਦੇਸ਼ਾ ਜੋ ਦੇ ਰਹੇ ਹੈ, ਉਸ ਦੀ ਵਿਅਥਾ ਨੂੰ ਆਪਣੀ ਬਾਣੀ 'ਚ ਇਸ ਤਰ੍ਹਾਂ ਵਰਣਨ ਕਰ ਰਹੇ ਹੈ। ਅੱਗੇ ਫਿਰ ਕਹਿ ਰਹੇ ਹੈ ਕਿ ਕਦੇ-ਕਦੇ ਤੁਸੀਂ ਦੇਖਿਆ ਹੋਵੇਗਾ, ਐਸਾ ਅਸੀਂ ਵੀ ਬਚਪਨ ਦੇਖਿਆ ਹੈ, ਹੁਣ ਤਾਂ ਬਹੁਤ ਐਸਾ ਘੱਟ ਹੁੰਦਾ ਹੈ, ਲੇਕਿਨ ਘਰ ਦੇ ਬਨੇਰੇ ਤੇ ਕਦੇ ਕੋਈ ਕਾਗ ਬੋਲਦਾ ਹੈ ਤਾਂ ਤੁਸੀਂ ਸੋਚਦੇ ਹੋ ਕਿ ਕੋਈ ਆਉਣ ਵਾਲਾ ਹੈ। ਅੱਛਾ, ਫਿਰ ਜੇ ਇੱਕ ਦਿਨ ਬੋਲਦਾ ਹੈ, ਤੁਸੀਂ ਕਹਿੰਦੇ ਕੋਈ ਆਏਗਾ, ਲੇਕਿਨ ਉਸ ਦਿਨ ਆਂਦਾ ਨਹੀਂ। ਦੂਸਰੇ ਦਿਨ ਫਿਰ ਉਹ ਕਾਗ ਬੋਲਦਾ ਹੈ ਬਨੇਰੇ ਤੇ, ਫਿਰ ਤੁਸੀਂ ਕਹਿੰਦੇ ਨਹੀਂ, ਕੱਲ ਨਹੀਂ ਆਇਆ, ਅੱਜ ਜ਼ਰੂਰ ਆਏਗਾ। ਔਰ ਫਿਰ ਤੀਸਰੇ ਦਿਨ ਫਿਰ ਬੋਲਦਾ ਹੈ ਕਾਗ ਬਨੇਰੇ ਤੇ, ਫਿਰ ਕੁਝ ਮਨ ਦੇ 'ਚ ਡਾਊਟ ਹੋ ਜਾਂਦਾ ਹੈ ਕਿ ਇਹ ਕਾਗ ਬੋਲਦਾ ਤਾਂ ਹੈ ਲੇਕਿਨ ਇਹ ਬੜਾ ਝੂਠਾ ਹੈ, ਜੇ ਆਣਾ ਹੁੰਦਾ ਤਾਂ ਆ ਜਾਂਦਾ, ਕੱਲ ਆ ਜਾਂਦਾ, ਪਿਛਲੀ ਪਰਸੋਂ ਆ ਜਾਂਦਾ, ਪਰ ਇਹ ਆਇਆ ਹੀ ਨਹੀਂ। ਔਰ ਫਿਰ ਉਹ ਚੌਥੇ ਦਿਨ ਫਿਰ ਉਹ ਟੈਂ ਟੈਂ ਕਰਦਾ ਹੈ, ਫਿਰ ਉਹ ਕਾਗ ਦੀ ਆਵਾਜ਼ ਅੱਛੀ ਨਹੀਂ ਲੱਗਦੀ ਉਹਨੂੰ, ਕਿਉਂਕਿ ਉਹ ਆਂਦਾ ਤਾਂ ਹੈ ਹੀ ਨਹੀਂ। ਫਿਰ ਆਖਰ ਉਸ ਨੂੰ ਅਸੀਂ ਕਦੇ ਇਹ ਵੀ ਸੁਣਿਆ ਹੈ, ਦੇਖਿਆ ਵੀ ਹੈ, ਉਹਨੂੰ ਅਸੀਂ ਡੰਡੇ ਨਾਲ ਉਡਾਉਂਦੇ ਹਾਂ, ਕਿਉਂ ਟੈਂ ਟੈਂ ਕਰਦਾ ਹੈ, ਆਂਦਾ ਤਾਂ ਕੋਈ ਹੈ ਨਹੀਂ। ਐਸਾ ਹੀ ਇੱਥੇ ਬੰਦੀ ਛੋੜ ਮਹਾਰਾਜ ਜੀ ਸੀਤਾ ਦੀ ਵਿਅਥਾ ਨੂੰ ਦੱਸ ਰਹੇ ਹੈ ਕਿ ਸੀਤਾ ਦੇ ਕੋਲ ਜੇਕਰ ਕਾਗ ਬੋਲਦਾ ਵੀ ਹੈ ਤਾਂ ਉਹ ਕਾਗ ਦੀ ਆਵਾਜ਼ ਨੂੰ ਦੇਖ ਕੇ ਉਸ ਨੂੰ ਇਹ ਆਸ਼ਾ ਹੋ ਜਾਂਦੀ ਹੈ ਕਿ ਮੇਰੇ ਪ੍ਰੀਤਮ ਪਿਆਰਾ ਜ਼ਰੂਰ ਆ ਜਾਏਗਾ, ਲੇਕਿਨ ਉਹ ਆਂਦਾ ਨਹੀਂ। ਫਿਰ ਜਦ ਨਹੀਂ ਆਂਦਾ ਤਾਂ ਆਖਰ ਉਹ ਵੀ ਉਸ ਨੂੰ ਉਡਾ ਦਿੰਦੀ ਹੈ ਕਿ ਨਾ, ਤੂੰ ਝੂਠ ਬੋਲਦਾ ਹੈ, ਆਂਦਾ ਤਾਂ ਹੈ ਹੀ ਨਹੀਂ ਕੋਈ। ਇਸ ਗੱਲ ਨੂੰ ਉദ്ധਰਿਤ ਕਰਦੇ ਹੋਏ ਬਾਬਾ ਜੀ ਨੇ ਸੀਤਾ ਦੀ ਮਨ ਦੀ ਗੱਲ ਨੂੰ ਉദ്ധਰਿਤ ਕਰਦੇ ਹੋਏ ਅਗਲੀ ਲਾਈਨ ਸਾਫ਼ ਲਿਖੀ ਹੈ ਕਿ ਜੇਕਰ ਤੂੰ ਉੜਨਾ ਹੈ ਤਾਂ ਫਿਰ ਉੜ ਕੇ ਮੇਰੇ ਪ੍ਰੀਤਮ ਪਿਆਰੇ ਕੋਲ ਜਾਈਂ, ਮੇਰਾ ਸੁਨੇਹਾ ਲੈ ਜਾਈਂ ਔਰ ਉਸ ਨੂੰ ਕਹੀਂ ਕਿ ਮੈਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹਾਂ, ਤੁਸੀਂ ਕਦੋਂ ਆਓਗੇ। ਔਰ ਇਹੀ ਗੱਲ ਇਸ ਲਾਈਨ 'ਚ ਸਾਫ਼-ਸਾਫ਼ ਬੰਦੀ ਛੋੜ ਮਹਾਰਾਜ ਨੇ ਆਪਣੀ ਬਾਣੀ 'ਚ ਲਿਖਿਆ, ਉੜ ਰੇ ਕਾਗ ਜਾਹਾ ਕਰਤਾ ਪੇ, ਉੜ ਰੇ ਕਾਗ ਜਹਾ ਕਰਤਾ ਪੇ। ਕਾਗ, ਚਲ ਤੂੰ ਬੋਲਦਾ ਹੈ ਲੇਕਿਨ ਨਹੀਂ ਆਇਆ, ਪਰ ਤੂੰ ਉੜ ਰਿਹਾ, ਮੈਂ ਤੈਨੂੰ ਉਡਾ ਰਹੀ ਹਾਂ, ਲੇਕਿਨ ਉਡਾਰੀ ਤੂੰ ਉੱਥੇ ਦੀ ਮਾਰ ਜਿੱਥੇ ਮੇਰਾ ਪ੍ਰੀਤਮ ਪਿਆਰਾ ਹੈ। ਜਹਾ ਕਰਤਾ ਪੇ, ਉੱਥੇ ਜਾ ਕੇ ਰੁਕੀਂ। ਜੇ ਮੈਂ ਤੈਨੂੰ ਉਡਾਇਆ ਵੀ ਹੈ ਤਾਂ ਉੱਥੇ ਜਾ ਕੇ ਰੁਕੀਂ ਜਿੱਥੇ ਮੇਰਾ ਕਰਤਾ ਹੈ, ਜਿੱਥੇ ਮੇਰਾ ਪ੍ਰੀਤਮ ਪਿਆਰਾ ਹੈ। ਬੋਲੋ ਬੰਦੀ ਛੋੜ ਮਹਾਰਾਜ ਕੀ ਜੈ। ਉੱਥੇ ਜਾ ਕੇ ਮੇਰਾ ਸੁਨੇਹਾ ਜ਼ਰੂਰ ਦੇ ਦੇਈਂ, ਕਿਉਂਕਿ ਹਰ ਚੀਜ਼ ਨੂੰ, ਹਰ ਪੰਛੀ ਤੱਕ, ਹਰ ਵਿਅਕਤੀ ਤੱਕ, ਹਰ ਪਲ ਉਹ ਆਪਣੇ ਪ੍ਰੀਤਮ ਪਿਆਰੇ ਦਾ ਹੀ ਚਿੰਤਨ ਕਰ ਰਹੀ ਹੈ। ਇਹ ਹੈ ਸੱਚਾ ਪ੍ਰੇਮ। ਉੜ ਰੇ ਕਾਗ ਜਹਾ ਕਰਤਾ ਪੇ, ਨਾਹੀ ਬੋਲ ਮੰਡੇਰੇ, ਰਘੁਵਰ ਕਦ ਆਵੋਗੇ ਮੇਰੇ। ਮੰਡੇਰੇ ਮੈਨੇ ਬਨੇਰਾ। ਮੇਰੇ ਬਨੇਰੇ ਤੇ ਨਾ ਬੋਲ ਤੂੰ, ਕਿਉਂਕਿ ਆਇਆ ਤਾਂ ਹੈ ਨਹੀਂ, ਨਾ ਆਂਦਾ ਹੈ, ਤੂੰ ਬਾਰ-ਬਾਰ ਬੋਲਦਾ ਹੈ, ਲੇਕਿਨ ਤੂੰ ਉੜ ਰਿਹਾ, ਮੈਂ ਤੈਨੂੰ ਉਡਾ ਰਹੀ ਹਾਂ, ਲੇਕਿਨ ਉੱਥੇ ਪਹੁੰਚ ਜਿੱਥੇ ਮੇਰਾ ਪ੍ਰੀਤਮ ਪਿਆਰਾ ਹੈ, ਮੇਰਾ ਸੁਨੇਹਾ ਲੈ ਕੇ ਜਾ। ਤੇ ਆਖਰੀ ਲਾਈਨ 'ਚ ਇੱਥੇ ਸਾਫ਼ ਬੰਦੀ ਛੋੜ ਮਹਾਰਾਜ ਜੀ ਸੀਤਾ ਦੇ ਜ਼ਿੰਦਗੀ ਦਾ ਜੋ ਮੋਰਲ ਹੈ ਉਸ ਨੂੰ ਪ੍ਰਗਟ ਕਰ ਰਹੇ, ਉਸ ਨੂੰ ਦੱਸ ਰਹੇ ਹੈ ਕਿ ਸੀਤਾ ਆਦਿ ਮਾਇਆ ਸ਼ਕਤੀ, ਉਹ ਵਿਸ਼ੁੱਧ ਆਤਮਾ ਸੀ। ਭਾਵੇਂ ਉਸ ਨੂੰ ਰਾਵਣ ਆਪਣੇ ਮਹਿਲਾਂ ਦੇ ਵਿੱਚ ਲੈ ਗਿਆ, ਲੇਕਿਨ ਸੀਤਾ ਦੇ ਕਿਸੇ ਪੱਲੂ ਨੂੰ ਦਾਗ ਨਹੀਂ ਲੱਗਿਆ। ਸੀਤਾ ਨੇ ਆਪਣੇ ਪੱਲੂ ਨੂੰ ਦਾਗ ਨਹੀਂ ਲਗਾਇਆ। ਔਰ ਇਸ ਗੱਲ ਦੀ ਸਪਸ਼ਟਤਾ ਜ਼ਾਹਰ ਕਰਨ ਲਈ ਬਾਬਾ ਜੀ ਨੇ ਅਗਲੀ ਲਾਈਨ 'ਚ ਸਾਫ਼ ਹੀ ਲਿਖ ਦਿੱਤਾ, ਸੀਤਾ ਨੂੰ ਇੱਕ ਬਹੁਤ ਬੜਾ ਸ਼ਬਦ ਦੇ ਨਾਲ, ਬਹੁਤ ਬੜੇ ਸ਼ਬਦ ਨਾਲ ਸੰਬੋਧਿਤ ਕਰ ਰਹੇ ਨੇ ਆਚਾਰਿਆ ਗਰੀਬਦਾਸ ਜੀ। ਕੀ ਕਹਿ ਰਹੇ ਨੇ? ਗਰੀਬਦਾਸ ਸੀਤਾ ਸਤਵੰਤੀ। ਸਤਵੰਤੀ, ਸਤਵੰਤੀ ਦਾ ਅਰਥ ਹੈ ਪਤੀਵਰਤਾ। ਸੀਤਾ ਦੀ ਪਤੀਵਰਤਾ ਦਾ ਇੰਨਾ ਬੜਾ ਉਲੇਖ ਇੱਕ ਹੀ ਸ਼ਬਦ ਵਿੱਚ ਬਾਬਾ ਗਰੀਬਦਾਸ ਜੀ ਨੇ ਉਲੇਖ ਕੀਤਾ ਹੈ ਕਿ ਸੀਤਾ ਨੇ ਆਪਣੇ ਪਤੀਵਰਤਾ ਧਰਮ ਨੂੰ ਉਹਨਾਂ ਨੇ ਨਸ਼ਟ ਨਹੀਂ ਕੀਤਾ, ਉਹ ਸਤਵੰਤੀ ਹੈ। ਬਾਬਾ ਗਰੀਬਦਾਸ ਜੀ ਮਹਾਰਾਜ ਜੀ ਨੇ ਵੀ ਮੋਹਰ ਲਗਾ ਦਿੱਤੀ ਕਿ ਸੀਤਾ ਦੇ ਮਨ ਦੇ ਵਿੱਚ ਵੀ ਕਦੇ ਖਿਆਲ ਨਹੀਂ ਆਇਆ, ਸੋਨੇ ਦੀ ਲੰਕਾ ਨੂੰ ਦੇਖ ਕਰਕੇ ਵੀ, ਜਦੋਂ ਕਿ ਸਵਰਨ ਮਿਰਗ ਦੇਖਿਆ ਸੀ, ਲੇਕਿਨ ਸੋਨੇ ਦੀ ਲੰਕਾ ਨੂੰ ਦੇਖਦੀ ਹੈ, ਮਨ ਦੇ ਵਿੱਚ ਕਦੇ ਆਇਆ ਹੀ ਨਹੀਂ, ਕਦੇ ਇੱਛਾ ਹੋਈ ਨਹੀਂ ਕਿ ਕਿੰਨਾ ਸੁੰਦਰ ਇਹ ਲੰਕਾ ਬਣੀ ਹੋਈ ਹੈ। ਆਮ ਅਸੀਂ ਕੋਈ ਬੜੀ ਸੁੰਦਰਤਾ ਚੀਜ਼ ਦੇਖਦੇ ਹਾਂ, ਸਾਡੇ ਮੁਖ ਤੇ ਨਿਕਲ ਜਾਂਦਾ ਹੈ, ਵਾਹ ਕਿੰਨੀ ਸੁੰਦਰ ਹੈ। ਲੇਕਿਨ ਸੀਤਾ ਦੇ ਮਨ 'ਚ ਐਸਾ ਆਇਆ ਹੀ ਨਹੀਂ, ਕਿਉਂਕਿ ਸੀਤਾ ਸਤਵੰਤੀ ਹੈ, ਸੀਤਾ ਪਤੀਵਰਤਾ ਇਸਤਰੀ ਹੈ। ਸੀਤਾ ਦੇ ਮਨ ਦੇ ਵਿੱਚ ਸਿਵਾ ਪਰਮਾਤਮਾ ਤੇ ਭਗਵਾਨ ਰਾਮ ਤੋਂ ਸਿਵਾ ਹੋਰ ਕਿਸੇ ਦੇ ਲਈ ਜਗ੍ਹਾ ਹੀ ਨਹੀਂ ਹੈ। ਔਰ ਬਾਬਾ ਗਰੀਬਦਾਸ ਜੀ ਨੇ ਸਾਫ਼ ਕਹਿ ਦਿੱਤਾ, ਗਰੀਬਦਾਸ ਸੀਤਾ ਸਤਵੰਤੀ, ਔਰ ਫਿਰ ਕਿਸ ਤਰ੍ਹਾਂ ਦੀ ਹੈ? ਜਿਸ ਦੇ ਹਰ ਸਵਾਸ ਦੇ ਵਿੱਚ ਪਰਮਾਤਮਾ ਦਾ, ਉਸ ਪਰਮੇਸ਼ਰ ਦਾ, ਉਸ ਭਗਵਾਨ ਰਾਮ ਦਾ ਚਿੰਤਨ ਬਣਿਆ ਹੋਇਆ ਹੈ, ਨਾਮ ਦਾ ਚਿੰਤਨ ਬਣਿਆ ਹੋਇਆ ਹੈ। ਸੋ ਜਿਸ ਵੇਲੇ ਨੀਂਦ ਵੀ ਆ ਜਾਂਦੀ ਹੈ, ਉਹਦਾ ਦਰਸ਼ਨ ਕਰਦੀ ਹੈ ਉਹਨਾਂ ਦਾ। ਜਿਸ ਵੇਲੇ ਨੀਂਦ ਆ ਜਾਂਦੀ, ਉਹਨਾਂ ਸਵਾਸਾਂ ਦੇ ਵਿੱਚ ਵੀ ਰਾਮ ਰਾਮ ਦੀ ਧੁਨ ਆਉਂਦੀ ਹੈ। ਕਿਉਂਕਿ ਚਿੰਤਨ ਜੈਸਾ ਅਸੀਂ ਕਰਦੇ ਹਾਂ, ਵੈਸਾ ਹੀ ਸਾਡੇ ਸਵਾਸ ਦੀ ਆਵਾਜ਼ ਬਣ ਜਾਂਦੀ ਹੈ। ਚਿੰਤਨ ਸਾਡਾ ਆਪਣਾ, ਸਾਡੀ ਬਿਰਤੀ ਦਾ ਕਾਰਨ ਹੈ। ਸਾਡੀ ਬਿਰਤੀ ਚੰਗੀ ਹੈ, ਚੰਗਾ ਚਿੰਤਨ ਹੁੰਦਾ ਹੈ। ਸਾਡੀ ਬਿਰਤੀ ਮਾੜੀ ਹੈ ਔਰ ਸਾਡਾ ਜਿਹੜਾ ਚਿੰਤਨ ਵੀ ਮਾੜਾ ਹੋ ਜਾਂਦਾ ਹੈ। ਇਸ ਲਈ ਸੀਤਾ ਵਿਸ਼ੁੱਧ ਚਿੰਤਨ ਪਰਮਾਤਮਾ ਤੋਂ ਸਿਵਾ ਹੋਰ ਕਿਸੇ ਦਾ ਕਰਦੀ ਹੀ ਨਹੀਂ। ਇਸ ਲਈ ਬਾਬਾ ਗਰੀਬਦਾਸ ਜੀ ਨੇ ਸਾਫ਼ ਹੀ ਕਹਿ ਦਿੱਤਾ, ਗਰੀਬਦਾਸ ਸੀਤਾ ਸੰਤਵੰਤੀ। ਉਹ ਸਤਵੰਤੀ ਹੈ, ਉਹ ਪਤੀਵਰਤਾ ਧਰਮ ਦਾ ਪਾਲਨ ਕਰ ਰਹੀ ਹੈ ਔਰ ਉਹ ਸਤਵੰਤੀ ਹੈ, ਉਹਦੇ ਜੀਵਨ 'ਚ ਸਤ ਹੈ ਔਰ ਸਤ ਦੀ ਉਹ ਪਾਲਣਾ ਕਰ ਰਹੀ ਹੈ। ਲੇਕਿਨ ਕਿਸ ਤਰ੍ਹਾਂ ਦੀ ਉਸ ਦੀ ਬਿਰਤੀ, ਕਿਸ ਤਰ੍ਹਾਂ ਦੀ ਹੈ? ਲਾਗੀ ਨਿਰਤ ਕੰਡੇਰੇ। ਕਿਉਂਕਿ ਤੁਸੀਂ ਦੇਖਿਆ ਹੋਵੇਗਾ, ਬਾਬਾ ਗਰੀਬਦਾਸ ਦੀ ਬਾਣੀ 'ਚ ਸੁਰਤ ਔਰ ਨਿਰਤ ਦਾ ਬਹੁਤ ਵਾਰ ਇਸ ਸ਼ਬਦ ਦਾ ਪ੍ਰਯੋਗ ਹੋਇਆ ਹੈ। ਬਾਬਾ ਜੀ ਵਾਰ-ਵਾਰ ਇਸ ਸ਼ਬਦ ਨੂੰ ਪ੍ਰਯੋਗ ਕਰਦੇ ਹਨ। ਸੁਰਤ ਨਿਰਤ ਹੈ, ਸੁਰਤ ਨਿਰਤ ਨੂੰ ਕਾਫੀ ਵਰਤਿਆ ਮਹਾਰਾਜ ਨੇ, ਕਈ ਵਾਰ ਸ਼ਲੋਕਾਂ 'ਚ ਵਰਤਿਆ। ਸੁਰਤ ਮਤਲਬ ਹੁੰਦਾ ਹੈ ਜੋ ਇੱਕ ਸਾਡਾ ਧਿਆਨ, ਸੁਰਤ ਦਾ ਮਤਲਬ ਧਿਆਨ, ਲੇਕਿਨ ਨਿਰਤ ਦਾ ਮਤਲਬ ਵਿਸ਼ੇਸ਼ ਧਿਆਨ। ਦੇਖੋ, ਬਾਬਾ ਜੀ ਨੇ ਸੁਰਤ ਨਹੀਂ ਵਰਤਿਆ ਇੱਥੇ ਸ਼ਬਦ, ਨਿਰਤ ਵਰਤਿਆ ਹੈ। ਭਾਵ ਵਿਸ਼ੇਸ਼ ਧਿਆਨ, ਹਰ ਸਮੇਂ, ਹਰ ਪਲ, ਹਰ ਸਵਾਸ ਦੇ ਨਾਲ ਉਹ ਕੇਵਲ ਨਿਰਤ ਕੰਡੇਰੇ, ਮਤਲਬ ਹਰ ਵੇਲੇ ਤੇਰਾ ਹੀ ਚਿੰਤਨ, ਹਮੇਸ਼ਾ ਹਮੇਸ਼ਾ, ਇੱਕ ਵੀ ਪਲ ਉਹਦਾ ਤੇਰੇ ਬਿਨਾਂ ਗੁਜ਼ਰਦਾ ਨਹੀਂ ਹੈ। ਉਹ ਹਮੇਸ਼ਾ ਹੀ ਤੇਰੇ ਨਾਲ ਨਾਮ ਦਾ ਜਿਹੜਾ ਹੈ ਚਿੰਤਨ ਕਰ ਰਹੀ ਹੈ, ਸਵਾਸ ਸਵਾਸ ਨਾਲ ਚਿੰਤਨ ਕਰ ਰਹੀ ਹੈ। ਇਸ ਲਈ ਬਾਬਾ ਜੀ ਨੇ ਇੱਥੇ ਸਾਫ਼ ਸਪਸ਼ਟ ਕਰ ਦਿੱਤਾ ਕਿ ਭਾਵੇਂ ਸੀਤਾ ਨੂੰ ਰਾਵਣ ਲੰਕਾ 'ਚ ਚੁਰਾ ਲੈ ਗਿਆ, ਲੇਕਿਨ ਸੀਤਾ ਨੇ ਆਪਣੇ ਉਸ ਪਤੀਵਰਤਾ ਧਰਮ ਦੀ ਸ਼ਕਤੀ ਨਾਲ, ਜੋ ਪਰਮਾਤਮਾ ਨੇ ਉਹਨੂੰ ਸ਼ਕਤੀ ਦਿੱਤੀ, ਕਿਉਂਕਿ ਪਤੀਵਰਤਾ ਧਰਮ ਦੇ ਚ ਸ਼ਕਤੀ ਵੀ ਸਵਯੰ ਪਰਮਾਤਮਾ ਉਸ ਨੂੰ ਦੇ ਦਿੰਦਾ ਹੈ ਜੇ ਉਸ ਦਾ ਉਹ ਪਾਲਨ ਕਰਦਾ ਹੈ, ਭਾਵੇਂ ਉਹ ਪਤੀ ਹੈ, ਭਾਵੇਂ ਉਹ ਪਤਨੀ ਹੈ। ਪਤਨੀ ਔਰ ਪਤੀ ਦੇ ਵਿੱਚ ਉਹ ਸਵਯੰ ਹੀ ਪਰਮਪਿਤਾ ਪਰਮੇਸ਼ਰ ਸ਼ਕਤੀ ਦੇ ਦਿੰਦਾ ਹੈ, ਅਗਰ ਉਹ ਆਪਣੇ ਸਤ ਨੂੰ ਬਚਾ ਕੇ ਰੱਖਦਾ ਹੈ, ਉਸ ਤੇ ਪਹਿਰਾ ਦਿੰਦਾ ਹੈ।
ਇਸ ਲਈ ਬੰਦੀਛੋੜ ਸਾਹਿਬ ਜੀ ਨੇ ਸਾਫ਼ ਕਹਿ ਦਿੱਤਾ ਕਿ ਗਰੀਬਦਾਸ ਸੀਤਾ ਸਤਵੰਤੀ ਲਾਗੀ ਨਿਰਤ ਕੰਡੇਰੇ। ਨਿਰਤ ਮੈਨੇ ਵਿਸ਼ੇਸ਼ ਧਿਆਨ ਲਗਾ ਕਰਕੇ, ਲਾਗੀ ਮੈਨੇ ਨਿਰੰਤਰ ਉਹਦਾ ਧਿਆਨ ਵਿਸ਼ੇਸ਼ ਲੱਗਿਆ ਰਿਹਾ ਹੈ ਔਰ ਲੱਗਿਆ ਹੋਇਆ ਹੈ। ਸਿਵਾ ਤੇਰੇ ਤੇ ਉਹ ਕਿਸੇ ਦਾ ਵੀ ਆਪਣੇ ਮਨ ਚਿੰਤਨ ਨਹੀਂ ਕਰਦੀ। ਔਰ ਐਸੀ ਜਦ ਅਵਸਥਾ, ਐਸਾ ਉਸ ਦਾ ਜੀਵਨ ਹੈ, ਤਾਂ ਫਿਰ ਮਰਿਆਦਾ ਪੁਰਸ਼ੋਤਮ ਰਾਮ ਨੇ ਜਿੱਥੇ ਦੁਸ਼ਟਾਂ ਦਾ ਸ਼ਿੰਗਾਰ ਕਰਨਾ ਸੀ, ਉੱਥੇ ਸੀਤਾ ਨੂੰ ਵੀ ਇਸ਼ਾਰਾ ਵੀ ਕੀਤਾ ਕਿ ਮਾਇਆ ਸਤ ਨਹੀਂ ਹੈ। ਜਿਸ ਮਾਇਆ ਦੇ ਕਾਰਨ ਤੂੰ ਸੁੰਦਰਤਾ ਸਮਝ ਰਹੀ ਹੈ, ਉਹਦੇ ਨਾਲ ਸੁੰਦਰਤਾ ਨਹੀਂ, ਸੁੰਦਰਤਾ ਪਰਮੇਸ਼ਰ ਦੇ ਨਾਲ ਹੈ, ਪਤੀ ਦੇ ਨਾਲ ਹੈ। ਔਰ ਸੰਸਾਰ ਦੀ ਰਚੀ ਹੋਈ ਮਾਇਆ ਇਹ ਕੇਵਲ ਪ੍ਰਪੰਚ ਹੈ, ਇਹ ਦੁੱਖਾਂ ਦਾ ਘਰ ਹੈ। ਇਹਦੇ ਪਿੱਛੇ ਬਹੁਤ ਬੜਾ ਦੁੱਖ ਛੁਪਿਆ ਹੋਇਆ ਹੈ, ਪਹਾੜਾਂ ਜਿੰਨਾ ਦੁੱਖ ਛੁਪਿਆ ਹੋਇਆ ਹੈ। ਔਰ ਲੱਗਦਾ ਹਲਕਾ ਜਿਹਾ ਸੁੱਖ, ਉਸ ਸੁੱਖ ਨੂੰ ਅਸੀਂ ਨਿਰੰਤਰ ਸ਼ਾਸ਼ਵਤ ਸਮਝ ਲੈਂਦੇ, ਉਹ ਹੈ ਨਹੀਂ, ਉਹ ਪਰਛਾਈ ਹੈ। ਇਸ ਕਰਕੇ ਬੰਦੀਛੋੜ ਮਹਾਰਾਜ ਜੀ ਨੇ ਆਪਣੀ ਬਾਣੀ 'ਚ ਇਸ ਪ੍ਰਸੰਗ ਨੂੰ, ਰਾਮਾਇਣ ਦੇ ਪ੍ਰਸੰਗ ਨੂੰ ਆਪਣੀ ਸ਼ਬਦ ਰਚਨਾ ਦੇ ਵਿੱਚ ਉਹਨਾਂ ਨੇ ਉद्ध੍ਰਿਤ ਕੀਤਾ ਹੈ। ਇਸ ਤੋਂ ਇਵੇਂ ਜਾਪਦਾ ਹੈ ਕਿ ਸਤਿਗੁਰੂ ਬੰਦੀਛੋੜ ਮਹਾਰਾਜ ਜੀ ਅੰਸ਼ਾ ਅਵਤਾਰ ਭਗਵਾਨ ਰਾਮ ਨੂੰ ਆਪਣੀ ਬਾਣੀ ਦੇ ਦੁਆਰਾ ਉਹਨਾਂ ਦੀ ਮਹਿਮਾ ਦਾ ਦੁਨੀਆ ਦੇ ਵਿੱਚ ਗਾਨ ਕਰ ਰਹੇ ਹੈ ਔਰ ਉਸ ਦੀ ਜੋ ਸੰਸਾਰ ਨੂੰ ਪ੍ਰੇਰਣਾ ਮਿਲੀ ਹੈ ਔਰ ਹੁਣ ਵੀ ਮਿਲ ਰਹੀ ਹੈ, ਭਾਵੇਂ ਉਹ ਰਾਮਾਇਣ ਹੈ, ਗੀਤਾ ਹੈ, ਭਾਗਵਤ ਹੈ, ਕੋਈ ਵੀ ਧਾਰਮਿਕ ਗ੍ਰੰਥ ਹੈ, ਉਸ ਦਾ ਜੋ ਰਚਯਿਤਾ ਹੁੰਦਾ ਹੈ, ਉਹ ਪਰਮਾਤਮਾ ਸਰੂਪ ਆ ਕੇ ਇਸ ਧਰਤੀ ਤੇ ਉਸ ਨੂੰ ਉਪਦੇਸ਼ ਰੂਪ ਵਿੱਚ ਸੰਸਾਰ ਦੇ ਵਿੱਚ ਮਾਰਗਦਰਸ਼ਨ ਕਰਾਉਂਦਾ ਹੈ ਜੀਵਾਂ। ਇਸੇ ਤਰ੍ਹਾਂ ਸਤਪੁਰਸ਼ ਕਬੀਰ ਸਾਹਿਬ ਮਹਾਰਾਜ ਜੀ, ਬਾਬਾ ਗਰੀਬਦਾਸ ਜੀ ਵੀ ਆਪਣੀ ਬਾਣੀ ਦੇ ਦੁਆਰਾ, ਆਪਣੇ ਸਦ ਉਪਦੇਸ਼ ਦੇ ਦੁਆਰਾ ਭੁੱਲੇ ਭਟਕੇ ਜੀਵਾਂ ਨੂੰ ਰਾਸਤੇ ਤੇ ਲਿਆਉਣ ਲਈ ਆਪਣੇ ਸਦ ਉਪਦੇਸ਼ ਨਾਲ ਮਾਰਗਦਰਸ਼ਨ ਕਰਾਉਂਦੇ ਆ ਸਮੇਂ-ਸਮੇਂ ਨਾਲ। ਤੇ ਇਸ ਸ਼ਬਦ ਰਚਨਾ ਦੇ ਨਾਲ ਦੁਆਰਾ ਸਾਨੂੰ ਇਹ ਪਤਾ ਚੱਲਦਾ ਹੈ ਕਿ ਵਾਸਤਵ ਵਿੱਚ ਸੰਸਾਰ ਦੀ ਮਾਇਆ ਦੇ ਵਿੱਚ ਭਾਵੇਂ ਸੀਤਾ ਹੈ, ਕੋਈ ਵੀ ਹੈ, ਅਸੀਂ ਹਾਂ, ਲੇਕਿਨ ਜੇਕਰ ਅਸੀਂ ਉਸ 'ਚ ਮਨ ਦਿੰਦੇ ਹਾਂ ਤਾਂ ਫਿਰ ਉਸ ਜੀਵ ਨੂੰ ਕਸ਼ਟ ਭੋਗਣਾ ਪੈਂਦਾ ਹੈ। ਇਸ ਕਰਕੇ ਮਨ ਨੂੰ ਅਸੀਂ ਗੁਰੂ ਸ਼ਬਦ ਦੇ ਨਾਲ ਜੋੜ ਕੇ ਰੱਖੀਏ ਪਰਮਪਿਤਾ ਪਰਮੇਸ਼ਰ ਦੇ ਨਾਮ ਦੇ ਨਾਲ ਜੋੜ ਕੇ ਰੱਖੀਏ, ਉਸ ਨਿਰਤ ਨੂੰ, ਉਸ ਵਿਸ਼ੇਸ਼ ਧਿਆਨ ਨੂੰ, ਸੁਰਤ ਨੂੰ ਔਰ ਨਿਰਤ ਸਫਲ ਕਰ ਸਕਾਂਗੇ ਔਰ ਸਫਲ ਕਰ ਸਕਦੇ ਹਾਂ। ਇੰਨਾ ਕੁਛ ਕਹਿੰਦੇ ਹੋਏ, ਕਿਉਂਕਿ ਸਮੇਂ ਦਾ ਤਕਾਜ਼ਾ ਹੈ ਕਿ ਟਾਈਮ ਵੀ ਪੂਰਾ ਹੋਣ ਵਾਲਾ ਹੈ, ਤੇ ਅੱਜ ਇਸ ਸ਼ਬਦ ਰਚਨਾ ਦੀ ਜੋ ਪੂਰਨਾਹੁਤੀ ਪਈ ਹੈ, ਉਸ ਦੇ ਨਾਲ ਹੀ ਮੈਂ ਫਿਰ ਇੱਕ ਵਾਰ ਇਸ ਸ਼ਬਦ ਨੂੰ, ਜੋ ਕਿ ਬਾਬਾ ਗਰੀਬ, ਇਕੱਠੇ ਹੋ ਕੇ ਬੋਲੀਏ ਔਰ ਕੀ ਜੀਵਨ ਨੂੰ ਵੀ ਇਸੀ ਤਰ੍ਹਾਂ ਪਹਿਰਾ ਦਈਏ, ਆਪਣੇ ਆਪ ਦੇ ਜੀਵਨ ਨੂੰ ਸਵਾਰੀਏ। ਕਦ ਆਵੋਗੇ ਮੇਰੇ ਰਘੁਵਰ, ਕਦ ਆਵੋਗੇ ਮੇਰੇ, ਕਦ ਆਵੋਗੇ ਮੇਰੇ ਰਘੁਵਰ, ਕਦ ਆਵੋਗੇ ਮੇਰੇ। ਸੁਨ ਰੇ ਕਪਿ ਕਰਤਾ ਸੋ ਕਹੀਓ, ਸੁਨ ਰੇ ਕਪਿ ਕਰਤਾ ਸੋ ਕਹੀਓ, ਊਚੇ ਸੁਰ ਸੇ ਟੇਰੇ, ਰਘੁਵਰ ਕਦ ਆਵੋਗੇ ਮੇਰੇ।
महाराज बुरीवाले जी की satsang सुनने के लिए चैनल को subscribe और वीडियो को लाइक जरूर करें।